ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਵਿਆਲਾ ਤੇ ਅੱਜ ਖਾਸ ਤੌਰ ਤੇ ਇੱਕ ਉਸ ਚਰਚਾ ਦੀ ਅਸੀਂ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ, ਜਿਹੜੀ ਅੱਜ ਸਾਰਿਆਂ ਦਾ ਧਿਆਨ ਮੰਗਦੀ ਹੈ। ਅੱਜ ਅਸੀਂ ਹੈਗੇ ਹਾਂ ਨਿਊਯਾਰਕ ਦੇ ਵਿੱਚ ਅਤੇ ਮੇਰੇ ਨਾਲ ਨੇ ਸਰਦਾਰ ਰਘਬੀਰ ਸਿੰਘ ਸੁਭਾਨਪੁਰ। ਇਹ ਨਿਊਯਾਰਕ ਸਿਟੀ ਦੇ ਜਿਹੜਾ ਹਿਊਮਨ ਰਾਈਟ ਕਮਿਸ਼ਨ ਹੈ, ਉਹਦੇ ਵਿੱਚ ਬਤੌਰ ਮੈਂਬਰ ਦੇ ਐਜ਼ ਅ ਕਮਿਸ਼ਨਰ ਜਿਹੜੀ ਹੈ ਉਹਦੇ 'ਚ ਆਪਣਾ ਇੱਕ ਰੋਲ ਅਦਾ ਕਰਦੇ ਨੇ ਅਤੇ ਇਹ ਸਾਨੂੰ ਮਾਣ ਹੈ ਕਿ ਸਾਡੇ ਇਸ ਨਿਊਯਾਰਕ ਸਿਟੀ ਦਾ ਜਿਹੜਾ ਹਿਊਮਨ ਰਾਈਟ ਕਮਿਸ਼ਨ ਹੈ, ਉਹ 'ਚ ਦੋ ਦਸਤਾਰਧਾਰੀ ਜਿਹੜੇ ਨੇ ਸਾਡੇ ਮੈਂਬਰ ਜਿਹੜੇ ਨੇ, ਉਹ ਸਾਡੀ ਕਮਿਊਨਿਟੀ ਦਾ ਮਾਣ ਵਧਾਉਂਦੇ ਨੇ। ਲੇਕਿਨ ਅੱਜ ਚਰਚਾ ਦਾ ਵਿਸ਼ਾ ਥੋੜਾ ਜਿਹਾ ਡਿਫਰੈਂਟ ਹੈ। ਖਾਸ ਤੌਰ ਤੇ ਅਸੀਂ ਵੇਖਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਜਿਹੜੇ ਨੇ ਅੱਜ ਇਹ ਚੈਲੰਜ ਬਣਿਆ ਹੋਇਆ ਕਿ ਅਸੀਂ ਆਪਣੇ ਬੱਚੇ ਜਿਹੜੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਲੈ ਕੇ ਆਉਣਾ ਹੈ ਅਤੇ ਸਾਨੂੰ ਉਹਨਾਂ ਦੀ ਕਿਸ ਤਰੀਕੇ ਨਾਲ ਲੈ ਕੇ ਆਉਣ ਦੀ ਲੋੜ ਹੈ। ਅਸੀਂ ਵੇਖਦੇ ਹਾਂ ਕਿ ਜਦੋਂ ਸਮਾਗਮ ਇੱਥੇ ਹੁੰਦੇ ਨੇ, ਇਹਨਾਂ ਸਮਾਗਮਾਂ ਦੇ ਵਿੱਚ ਬਹੁਤ ਵੱਡਾ ਰਸ਼ ਜਿਹੜਾ ਗੁਰੂ ਘਰਾਂ ਦੇ ਬਾਹਰ ਹੁੰਦਾ ਹੈ ਅਤੇ ਉਸ ਨੂੰ ਵੀ ਲੈ ਕੇ ਅੱਜ ਚਰਚਾ ਇਹ ਬਣੀ ਹੋਈ ਕਿ ਉਸ ਰਸ਼ ਨੂੰ ਜਾਂ ਉਸ ਸੰਗਤੀ ਰੂਪ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਅਸੀਂ ਗੁਰੂ ਘਰ ਦੀ ਬਰਾਂਡੇ ਦੇ ਅੰਦਰ ਕਿਸ ਤਰ੍ਹਾਂ ਲੈ ਕੇ ਆਉਣਾ, ਇਹ ਨਾ ਹੋਵੇ ਕਿ ਉਹ ਬਾਹਰੋਂ ਆਉਣ ਤੇ ਬਾਹਰੋਂ ਹੀ ਮੁੜ ਜਾਣ। ਸੋ ਇਹਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸੁਣ ਰਿਹਾ ਸੀ ਤੁਸੀਂ ਕਹਿ ਰਹੇ ਕਿ ਮੈਂ ਜਿਹੜੀ ਭਾਲ ਕਰ ਰਿਹਾ ਸੀ ਜਿਹੜੇ ਸ਼ਬਦਾਂ ਦੀ, ਤੁਸੀਂ ਅੱਜ ਉਹ ਮੰਚ ਤੋਂ ਉੱਤੋਂ ਦੁਬਾਰਾ ਜਿਹੜੇ ਦੁਹਰਾਏ ਨੇ ਕਿ ਸਾਨੂੰ ਸੋਚਣ ਦੀ ਅੱਜ ਲੋੜ ਹੈ ਕਿ ਜਿਹੜੇ ਜਿਸ ਚੀਜ਼ ਕਰਕੇ ਅਸੀਂ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ, ਬਾਬੇ ਨਾਨਕ ਦੇ ਲੰਗਰ ਦੇ ਕਰਕੇ, ਕਿ ਕੋਈ ਵੀ ਜਿਹੜਾ ਉਹ ਭੁੱਖਾ ਨਾ ਰਵੇ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦਿਖੇ ਜਾਂ ਆਪਣਾ ਸਿੱਖੀ ਦਾ ਪਰਚਮ ਜਿਹੜਾ ਨਿਸ਼ਾਨ ਸਾਹਿਬ ਜਿੱਥੇ ਵੀ ਦਿਖੇ, ਉੱਥੇ ਕੋਈ ਆ ਕੇ ਆਵੇ ਤਾਂ ਉਹ ਭੁੱਖਾ ਨਾ ਰਹਿ ਜੇ, ਉਹ ਆਪਣਾ ਢਿੱਡ ਭਰ ਕੇ ਉੱਥੋਂ ਜਾਵੇ। ਲੇਕਿਨ ਅਸੀਂ ਵੇਖਦੇ ਹਾਂ ਕਿ ਜਿਹੜੀ ਗੱਲ ਤੁਸੀਂ ਬੜੀ ਜ਼ੋਰ ਦਿੱਤਾ ਹੈ ਕਿ ਅੱਜ ਅਸੀਂ ਪਕਵਾਨਾਂ ਦੇ ਪਿੱਛੇ ਪੈ ਗਏ, ਹੋੜ ਮੱਚ ਗਈ ਕਿ ਮੈਂ ਪੀਜ਼ੇ ਦਾ ਲੰਗਰ ਕਿੰਨੇ ਲਾਉਣਾ ਹੈ, ਖੀਰ ਦਾ ਕਿੰਨੇ ਲਾਉਣਾ ਹੈ, ਭਾਂਤ ਭਾਂਤ ਦੇ ਦੁਨੀਆ ਦੇ ਜਿਹੜੇ ਪਕਵਾਨ ਹੈ ਉਹ ਅਸੀਂ ਆਪਣੇ ਲੰਗਰਾਂ 'ਚ ਲੈ ਕੇ ਆ ਗਏ। ਉਹਦੇ ਤੇ ਤੁਸੀਂ ਕਿਹਾ ਕਿ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਗੁਰੂ ਨਾਨਕ ਦੇ ਸ਼ਬਦ ਦਾ ਜਿਹੜਾ ਲੰਗਰ ਲਾਈਏ, ਨਾ ਕਿ ਇਸ ਲੰਗਰ ਦੇ ਪਿੱਛੇ ਪੈ ਜਾਈਏ। ਕੀ ਕਹੋਗੇ?
ਸਭ ਤੋਂ ਪਹਿਲਾਂ ਸਮੁੱਚੀਆਂ ਸੰਗਤਾਂ ਨੂੰ, ਸਮੁੱਚੇ ਸਰੋਤਿਆਂ ਨੂੰ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੀਸ਼ ਜੀ, ਤੁਸੀਂ ਬਹੁਤ ਹੀ ਸਮੇਂ ਦੀ ਲੋੜ ਮੁਤਾਬਕ ਕੁਐਸਚਨ ਕੀਤਾ। ਅਸੀਂ ਮਹਿਸੂਸ ਕਰ ਰਹੇ ਹਾਂ ਕਾਫੀ ਲੰਮੇ ਸਮੇਂ ਤੋਂ ਕਿ ਸਾਡੇ ਜੋ ਲੋਕ ਨੇ ਸਿੱਖ, ਅੱਜ ਕਾਫੀ ਵੱਡੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਜੇ ਗੱਲ ਕਰ ਲਈਏ ਬਹੁਤ ਜ਼ਿਆਦਾ ਤੇ ਬਾਹਰ ਵੀ, ਇਹ ਧਰਮ ਨੂੰ ਛੱਡ ਕੇ ਕ੍ਰਿਸਚੀਅਨ ਜਾਂ ਹੋਰ ਪਾਸੇ ਕਿਉਂ ਜਾ ਰਹੇ ਨੇ?
ਜੀ। ਜੀ।
ਅਸੀਂ ਜਦੋਂ ਪੜ੍ਹਦੇ ਹੁੰਦੇ ਸੀ ਖਾਲਸਾ ਕਾਲਜ ਜਲੰਧਰ ਦੇ ਵਿੱਚ, ਉੱਨੀ ਸੌ ਅੱਸੀ ਚ ਮੈਂ ਬਾਹਰ ਆਇਆ, ਉਸ ਤੋਂ ਪਹਿਲਾਂ ਅਸੀਂ ਚਰਚਾਂ ਬਹੁਤ ਘੱਟ ਦੇਖੀਆਂ ਸੀ, ਬਹੁਤ ਘੱਟ, ਕਿਤੇ ਕਿਤੇ ਹੋਈ ਸੀ। ਅੱਜ ਮੈਂ ਕਿਤੇ ਸੁਣ ਰਿਹਾ ਸੀ ਕਿ ਤਿੰਨ ਸੌ ਤੋਂ ਉੱਤੇ ਚਰਚ ਲੁਧਿਆਣੇ ਦੇ ਵਿੱਚ।
ਜੀ।
ਜੇ ਆਪਾਂ ਏਰੀਆ ਤਰਨਤਾਰਨ ਦੀ ਗੱਲ ਕਰ ਰਹੀਏ, ਗੁਰਦਾਸਪੁਰ ਸਾਈਡ ਦੀ ਗੱਲ ਕਰ ਰਹੀਏ, ਹੋਰ ਸਾਰੇ ਪਾਸੇ ਜਿੱਥੇ ਕਿ ਬਾਰਡਰ ਏਰੀਆ, ਉੱਥੇ ਆਪਣੇ ਕਾਫੀ ਗਰੀਬ ਪਰਿਵਾਰ ਨੇ, ਤਾਂ ਉਹਨਾਂ ਦੀ ਬਾਂਹ ਨਹੀਂ ਫੜੀ ਗਈ। ਉਹਨਾਂ ਦੀਆਂ ਕੋਈ ਲੋੜਾਂ ਵੱਡੀਆਂ ਨਹੀਂ, ਛੋਟੀਆਂ ਛੋਟੀਆਂ ਲੋੜਾਂ ਨੇ। ਕਿਸੇ ਦੀ ਕੋਈ ਬੱਚੀ ਦੀ ਜਾਂ ਬੇਟੇ ਦੀ ਸ਼ਾਦੀ ਵਾਸਤੇ, ਕਿਸੇ ਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਜਾਂ ਕਿਸੇ ਦੇ ਮੈਡੀਕਲ ਵਾਸਤੇ, ਛੋਟੇ ਛੋਟੇ ਇਲਾਜਾਂ ਵਾਸਤੇ ਲੋਕ ਪੈਸੇ ਤਰਸ ਰਹੇ ਨੇ ਤੇ ਕਈਆਂ ਨੂੰ ਤੇ ਮੌਤ ਦੇ ਮੂੰਹ 'ਚ ਜਾਣਾ ਪੈਂਦਾ, ਇਲਾਜ ਨਹੀਂ ਕਰਾ ਸਕਦੇ।
ਜੀ।
ਤਾਂ ਜੋ ਸ਼ੈਤਾਨ ਬਿਰਤੀ ਦੇ ਲੋਕ ਨੇ, ਉਹ ਉਹਨਾਂ ਦੀ ਗਰੀਬੀ ਦਾ ਨਜਾਇਜ਼ ਫਾਇਦਾ ਉਠਾ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਾ ਰਹੇ ਨੇ। ਜੇ ਆਪਾਂ ਗੱਲ ਕਰੀਏ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਪਹਿਲੇ ਪਾਤਸ਼ਾਹ ਜੀ, ਉਹਨਾਂ ਦੇ ਜੋ ਸਾਡੇ ਮੁੱਢਲੇ ਸਿਧਾਂਤ ਨੇ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਜੇ ਆਪਾਂ ਤਿੰਨ ਸਿਧਾਂਤਾਂ ਦੀ ਗੱਲ ਕਰ ਲਈਏ ਤੇ ਸਾਡੇ ਕੋਈ ਵੀ ਜੋ ਸਿੱਖ ਹੈ ਨਾ, ਉਹ ਆਪਣੀ ਮਜਬੂਰੀ ਕਰਕੇ ਧਰਮ ਨਾ ਛੱਡੇ ਜੋ ਅੱਜ ਹੋ ਰਿਹਾ।
ਜੀ।
ਅੱਜ ਆਪਾਂ ਬੇਸ਼ੱਕ ਪ੍ਰਚਾਰ ਬਹੁਤ ਵੱਡੇ ਤੇ ਲੈਵਲ ਤੇ ਸਾਡਾ ਹੋ ਰਿਹਾ, ਸਾਡੇ ਵਿਦੇਸ਼ਾਂ ਵਿੱਚ ਜਾਂ ਦੇਸ਼ ਦੇ ਵਿੱਚ ਬੜੇ ਵੱਡੇ ਧਾਰਮਿਕ ਸਥਾਨ ਬਣ ਗਏ ਨੇ, ਪ੍ਰਚਾਰਕ ਵੀ ਸਾਡੇ ਕੋਲ ਬਹੁਤ ਨੇ, ਕੋਈ ਘਾਟਾ ਨਹੀਂ, ਬੜੇ ਸਿਆਣੇ ਪ੍ਰਚਾਰਕ ਨੇ। ਪਰ ਮਾਡਰਨ ਯੁੱਗ ਦੇ ਵਿੱਚ ਜੋ ਸਾਡੀ ਸੰਗਤ ਹੈ, ਉਹਦੀ ਜੋ ਸੁਣਨ ਵਾਲੀ ਬਿਰਤੀ ਹੈ, ਉਹ ਉਸ ਪਾਸੋਂ ਹਟ ਕੇ ਤੇ ਜੋ ਅੱਜ ਬਾਹਰ ਹੋ ਰਿਹਾ, ਜੋ ਸਾਡੇ ਕਲਚਰ ਦਾ ਪ੍ਰੋਗਰਾਮ ਹੋ ਰਿਹਾ, ਸਾਡੇ ਖਾਣੇ ਪੀਣੇ ਦਾ ਹੋ ਰਿਹਾ, ਇਹ ਸਾਡੇ ਕੱਪੜੇ ਦੇ ਪਹਿਰਾਵੇ ਦਾ ਹੋ ਰਿਹਾ, ਇਹ ਸਾਰਾ ਕੁਝ ਅਸੀਂ ਗੁਰੂ ਘਰਾਂ ਵਿੱਚ ਲਿਆਂਦਾ।
ਹੂੰ।
ਅਸੀਂ ਕੋਈ ਸਿੰਪਲ ਸਿੱਖ ਬਣ ਕੇ ਗੁਰਦੁਆਰੇ ਨਹੀਂ ਆਉਂਦੇ, ਅਸੀਂ ਕੋਈ ਸਿੰਪਲ ਖਾਣਾ ਗੁਰਦੁਆਰੇ ਨਹੀਂ ਵਰਤਾਉਂਦੇ, ਅਸੀਂ ਕੋਈ ਇਹੋ ਜਿਹਾ ਉਪਰਾਲਾ ਨਹੀਂ ਕਰਦੇ ਠੋਸ ਤੌਰ ਤੇ ਕਿ ਜੋ ਸਾਡੇ ਬੱਚੇ ਨੇ ਉਹਨਾਂ ਦਾ ਇੰਟਰਸਟ ਜੋ ਹੈ ਗੁਰੂ ਘਰਾਂ 'ਚ ਬਣਿਆ ਰਹੇ। ਅਸੀਂ ਪਤਾ ਨਹੀਂ ਕਿਹੇ ਕਨਫਿਊਜ਼ਨ ਦੇ ਵਿੱਚ ਕੀ ਪ੍ਰਾਪਤ ਕਰਨ ਲਈ ਪਤਾ ਨਹੀਂ ਕਿਹੜੇ ਪਾਸੇ ਤੁਰ ਪਏ ਆ। ਤਾਂ ਹੁਣ ਸਮਾਂ ਇਹ ਆ ਗਿਆ ਕਿ ਅਸੀਂ ਬਹੁਤ ਲੇਟ ਹੋ ਗਏ ਹਾਂ, ਬਹੁਤ ਟੂ ਲੇਟ ਜਿਹਨੂੰ ਕਹਿੰਦੇ ਨੇ ਨਾ ਬੰਦਾ। ਪਰ ਕਹਿੰਦੇ ਪੰਜਾਬੀ ਦਾ ਕਹਾਵਤ ਹੈ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਕੁਝ ਨਹੀਂ ਵਿਗੜਿਆ।
ਅਜੇ ਵੀ ਆਪਾਂ ਜੋ ਭੁੱਲੇ ਆ, ਭੁੱਲ ਕੇ ਆਪਣੇ ਘਰ ਵਾਪਸ ਆ ਜਾਈਏ। ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਸੇਜ ਹੈ, ਉਹਨੂੰ ਆਪਾਂ ਆਪਣੇ ਹਿਰਦੇ ਵਸਾ ਕੇ ਤੇ ਉਸ ਮੁਤਾਬਕ ਆਪਣਾ ਜੀਵਨ ਆਪਣਾ ਜੀਣਾ ਸ਼ੁਰੂ ਕਰ ਦਈਏ ਤੇ ਸਾਰਾ ਕੁਝ ਜੋ ਆਪਣਾ ਗੁਆਚਾ ਨਾ ਵਾਪਸ ਆ ਜਾਏਗਾ।
ਜਿਹੜਾ ਅਸੀਂ ਵੇਖਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਹੁਣ ਜਿਹੜੇ ਕੁਝ ਬੁੱਧੀਜੀਵੀ ਹੈ, ਉਹ ਇਸ ਚੀਜ਼ ਨੂੰ ਲੈ ਕੇ ਚਿੰਤਤ ਹੈ ਕਿ ਹਰ ਚੀਜ਼ ਨੂੰ ਅਸੀਂ ਜਿਹੜਾ ਹੈ ਜੋੜ ਮੇਲੇ, ਜਿਹੜਾ ਸਾਡਾ ਸੱਭਿਆਚਾਰਕ ਵਰਡ ਹੈ ਕਿ ਅਸੀਂ ਜੋ ਧਾਰਮਿਕ ਸਥਾਨਾਂ ਦੇ ਉੱਤੇ ਜਿਹੜੇ ਜੋੜ ਮੇਲੇ ਸ਼ਬਦ ਜਿਹੜਾ ਵਰਤਦੇ ਸਨ, ਲੇਕਿਨ ਅੱਜ ਕੱਲ੍ਹ ਦੀ ਜਿਹੜੀ ਜਨਤਾ ਹੈ ਜਾਂ ਅੱਜ ਕੱਲ੍ਹ ਦੀ ਜਿਹੜੀ ਸੋਚ ਹੈ, ਉਹਨੇ ਜੋੜ ਨੂੰ ਤੇ ਉਡਾਤਾ, ਉਹਨੇ ਮੇਲਾ ਹੀ ਕਰ ਦਿੱਤਾ। ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੇ ਵੀ ਜਿਹੜਾ ਉੱਥੇ ਲੋਕਾਂ ਨੇ ਮੇਲੇ ਦੇ ਤੌਰ ਤੇ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ, ਬਹੁਤ ਸਾਰੇ ਵਿਵਾਦ ਵੀ ਹੋਏ ਨੇ। ਕੀ ਤੁਹਾਡਾ ਧਿਆਨ ਉਧਰ ਨੂੰ ਕਰਨ ਦੀ ਕੋਸ਼ਿਸ਼ ਤੁਸੀਂ ਕਰ ਰਹੇ ਹੋ ਕਿ ਅਸੀਂ ਹਰ ਦਿਨ ਨੂੰ ਜਿਹੜਾ ਮੇਲੇ ਦੇ ਤੌਰ ਤੇ ਨਾ ਮਨਾਈਏ ਅਤੇ ਜਿਹੜੀ ਉਹਦੀ ਧਾਰਮਿਕ ਭਾਵਨਾਵਾਂ ਉਹਨੂੰ ਸਮਝੀਏ, ਉਹਨੂੰ ਕਾਇਮ ਰਹਿਣ ਦਈਏ, ਤੇ ਜਿਹੜੀ ਅਸਲ ਦੇ ਵਿੱਚ ਸਾਡੀ ਕਮਿਊਨਿਟੀ ਲੋੜਵੰਦ ਆ, ਅਸੀਂ ਉਧਰ ਜਾ ਕੇ ਕੁਝ ਕਰਨ ਦੀ ਕੋਸ਼ਿਸ਼ ਕਰੀਏ? ਇਹ ਨਾ ਹੋਵੇ ਕਿ ਆਪਾਂ ਇੱਥੇ ਸੜਕਾਂ ਦੇ ਉੱਤੇ ਲੰਗਰ ਲਾ ਕੇ ਦੱਸਦੇ ਰਹੀਏ ਕਿ ਅਸੀਂ ਬਹੁਤ ਵੱਡੇ ਆ, ਤੇ ਉੱਥੇ ਆਪਣੀ ਕਮਿਊਨਿਟੀ ਜਿਹੜੀ ਆ ਉਹ ਕਿਸੇ ਸੋਸ਼ਲ ਵੈਲਫੇਅਰ ਦੀ ਆੜ ਦੇ ਵਿੱਚ ਜਾਂ ਉਹਦੇ ਘਾਟ ਦੇ ਚੱਕਰ ਦੇ ਵਿੱਚ ਉਹ ਉੱਥੇ ਧਰਮ ਪਰਿਵਰਤਨ ਕਰੀ ਜਾਵੇ।
ਮਨੀਸ਼ ਜੀ, ਇਹ ਗੱਲ ਦਾ ਜ਼ਿਕਰ ਮੈਂ ਲਾਸਟ ਸੰਡੇ ਵੀ ਗੁਰਦੁਆਰਾ ਸਾਹਿਬ ਦੀ ਸਟੇਜ ਤੋਂ ਕੀਤਾ ਤੇ ਅੱਜ ਵੀ ਮੈਂ ਸਟੇਜ ਤੋਂ ਕੀਤਾ।
ਜੀ। ਜੀ।
ਅਸੀਂ ਆਮ ਤੌਰ ਤੇ ਗੁਰਦੁਆਰਾ ਦੇ ਸਾਹਿਬ, ਮੈਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਬਾਣਾ ਦੀ ਜੇ ਗੱਲ ਕਰ ਲਾਂ ਤਾਂ ਜਦੋਂ ਕੋਈ ਪ੍ਰੋਗਰਾਮ ਹੁੰਦਾ ਵੱਡਾ ਤਾਂ ਬਾਹਰ ਟੈਂਟ ਲੱਗ ਜਾਂਦੇ ਨੇ, ਸੰਗਤ ਨੂੰ ਪਤਾ ਲੱਗ ਜਾਂਦਾ ਵੀ ਅਗਲੇ ਸੰਡੇ ਕੋਈ ਵੱਡਾ ਪ੍ਰੋਗਰਾਮ ਹੋ ਰਿਹਾ।
ਜੀ। ਜੀ।
ਇਹ ਪਹਿਲਾਂ ਦੋ ਚਾਰ ਦਿਨ ਟੈਂਟ ਲਾਉਣ ਦਾ ਮਕਸਦ ਵੀ ਇਹੋ ਹੀ ਰਿਹਾ, ਮੈਂ ਓਪਨਲੀ ਕਰ ਲਵਾਂ।
ਜੀ।
ਤਾਂ ਇੰਨੇ ਸਟਾਲ ਬਾਹਰ ਲੱਗ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਫੂਡ, ਕਾਫੀ ਜ਼ਿਆਦਾ ਫੂਡ ਜੋ ਸਾਡੇ ਧਰ ਖਾਣ ਵਾਸਤੇ ਸਾਡੀ ਸਿਹਤ ਲਈ ਹਾਨੀਕਾਰਕ ਨੇ।
ਜੀ।
ਛੋਲੇ ਭਟੂਰੇ ਲਾ ਲਓ, ਗੋਲ ਗੱਫੇ ਲਾ ਲਓ, ਜਾਂ ਹੋਰ ਕਈ ਤਰ੍ਹਾਂ ਦੇ ਤਲੇ ਪਦਾਰਥ ਜਿਨ੍ਹਾਂ ਤੋਂ ਸੌ ਤਰ੍ਹਾਂ ਦੀ ਬਿਮਾਰੀਆਂ ਲੱਗਦੀਆਂ,
ਹੂੰ।
ਉਹਨਾਂ ਦਾ ਰੱਜ ਕੇ ਸੇਵਨ ਕੀਤਾ ਜਾਂਦਾ, ਜਿਹਨਾਂ ਕਰਕੇ ਕਾਫੀ ਪ੍ਰੋਬਲਮ ਵੀ ਆਈ। ਤਾਂ ਮੈਂ ਲਾਸਟ ਸੰਡੇ ਅਨਾਉਂਸ ਕੀਤਾ ਸੀ ਕਿ ਅੱਠਵੀਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦਾ ਆਗਮਨ ਦਿਵਸ ਆ ਰਿਹਾ, ਉਹ ਸਾਡੇ ਪਰਿਵਾਰ ਸੁਭਾਨਪੁਰ ਪਰਿਵਾਰ ਨੂੰ ਹਮੇਸ਼ਾ ਸੇਵਾ ਹੁੰਦੀ ਹੈ।
ਜੀ।
ਤਾਂ ਅਸੀਂ ਉਸ ਦਿਨ ਸਿਰਫ ਦੁੱਧ ਦਾ ਲੰਗਰ ਲਾਵਾਂਗੇ, ਛਬੀਲ ਦਾ। ਬਾਕੀ ਜੋ ਆਈਸਕ੍ਰੀਮ ਦਾ ਟਰੱਕ ਅਸੀਂ ਲਾਉਂਦੇ ਸੀ ਜਾਂ ਹੋਰ ਸਾਰੇ ਲਾਉਂਦੇ ਸੀ, ਉਹ ਪੈਸੇ ਅਸੀਂ ਪਿੱਛੇ ਆਪਣੇ ਇਲਾਕੇ 'ਚ ਭੇਜਾਂਗੇ ਜਿਹੜੇ ਕਿ ਲੋੜਵੰਦ ਲੋਕਾਂ ਨੂੰ ਦਿੱਤੇ ਜਾਣ। ਉਹ ਕੋਈ ਵਡਿਆਈ ਵਾਲੀ ਗੱਲ ਨਹੀਂ, ਪਰ ਮੈਂ ਉਹਦਾ ਅਮਾਉਂਟ ਤਿੰਨ ਲੱਖ ਰੁਪਇਆ ਆਪਣੇ ਪਰਿਵਾਰ ਨੂੰ ਪਿੰਡ ਕਾਲ ਕਰਕੇ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਭੇਜਾਂਗੇ, ਜਿਹੜਿਆਂ ਨੂੰ ਲੋੜ ਹੈ ਦਵਾਈ ਦੀ ਜਾਂ ਸਕੂਲਾਂ 'ਚ ਜਾਂ ਕਿਸੇ ਤਰੀਕੇ ਉਹਨਾਂ 'ਚ ਵੰਡਿਆ ਜਾਣ। ਇਹ ਇੱਕ ਸ਼ੁਰੂਆਤ ਹੈ ਕਿ ਆਪਾਂ ਜਿੰਨੇ ਵੀ ਸੇਵਾ ਕਰਦੇ ਹਾਂ, ਬੜੀ ਭਾਵਨਾ ਸਾਡੇ 'ਚ ਸੇਵਾ ਦੀ।
ਜੀ।
ਸੇਵਾ ਤੁਹਾਡੀ ਨੂੰ ਸਾਰਿਆਂ ਨੂੰ ਬਹੁਤ ਹੀ ਸਤਿਕਾਰ ਕਰਦੇ ਹਾਂ, ਤੁਸੀਂ ਜੋ ਸੇਵਾ ਕਰ ਰਹੇ ਹੋ। ਪਰ ਜੇ ਸੇਵਾ ਆਪਾਂ ਸੋਚ ਕੇ ਕਰੀਏ ਗੁਰੂ ਮਹਾਰਾਜ ਫਰਮਾਉਂਦੇ ਨੇ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਪਾਈਏ ਮਾਣ, ਅਕਲੀ ਸਾਹਿਬ ਸੇਵੀਏ, ਅਕਲੀ ਕੀਚੇ ਦਾਨ।
ਜੀ।
ਜੇ ਆਪਾਂ ਆਪਣੀ ਅਕਲ ਦੇ ਹਿਸਾਬ ਨਾਲ ਦਾਨ ਕਰਨਾ ਸ਼ੁਰੂ ਕਰੀਏ ਜਿੱਥੇ ਲੋੜ ਹੈ ਲੋੜਵੰਦ ਨੂੰ, ਦਿਮਾਗ ਦੀ ਸੋਚ ਕੇ ਵੀ ਜਿਹੜਾ ਆਪਾਂ ਪੈਸਾ ਲਾ ਰਹੇ ਹਾਂ, ਜੋ ਕਰ ਰਹੇ ਹਾਂ, ਇਹਦਾ ਫਾਇਦਾ ਕੀ ਹੈ, ਤੇ ਦੂਸਰਾ ਵਾਕਿਆ ਹੀ ਇਹ ਉਹ ਲੋੜਵੰਦ ਤੇ ਭੁੱਖੇ ਦੇ ਮੂੰਹ 'ਚ ਪੈ ਰਿਹਾ ਕਿ ਜਾਂ ਇਹ ਰੱਜਿਆਂ ਨੂੰ ਰਜਾ ਰਹੇ ਆ। ਕਾਫੀ ਪ੍ਰਚਾਰਕ ਇਸ ਤੇ ਗੱਲ ਕਰ ਰਹੇ ਨੇ, ਪਰ ਹੁਣ ਕਿ ਇਹਨੂੰ ਅਮਲ ਕਰਨ ਦੀ ਜ਼ਰੂਰਤ ਹੈ। ਆਪਾਂ ਵਿਦੇਸ਼ਾਂ ਵਿੱਚ ਵੀ ਤੇ ਦੇਸ਼ ਦੇ ਵਿੱਚ ਵੀ ਜਿੰਨੇ ਮੇਲੇ ਨੇ ਜੋ ਵੀ ਹੈ, ਮੈਂ ਇੱਥੇ ਨਿਊਯਾਰਕ ਦੇ ਵਿੱਚ ਹੁਣ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ। ਇਸ ਵੇਲੇ ਮੈਂ ਇੱਕ ਅਮਰੀਕਨ ਸਿੱਖ ਹਾਂ, ਪਰ ਮੈਂ ਸਤਾਈ ਸਾਲ ਤਕਰੀਬਨ ਅਕਾਲੀ ਦਾ ਨਿਊਯਾਰਕ ਦਾ ਸਟੇਟ ਦਾ ਪ੍ਰਧਾਨ ਰਿਹਾ।
ਜੀ
ਉਸ ਵਿੱਚ ਮੈਂ ਆਪਣੇ ਜਦੋਂ ਸਾਡੇ ਲੀਡਰ ਆਉਂਦੇ ਉਦੋਂ ਮੈਂ ਗੱਲ ਕਰਦਾ ਸੀ ਕਿ ਆਪਣੇ ਧਾਰਮਿਕ ਸਥਾਨ ਨੇ ਸਰਹੰਦ ਦੇ ਸਾਹਿਬਜ਼ਾਦੇ ਦੀ ਵੱਡੀ ਸ਼ਹੀਦੀ ਪਈ ਫਤਿਹਗੜ੍ਹ ਸਾਹਿਬ, ਤੇ ਉੱਥੇ ਤੁਸੀਂ ਕਾਨਫਰੰਸਾਂ ਕਰਕੇ ਪੋਲਿਟਿਕਸ ਦੀਆਂ ਤੇ ਇੱਕ ਦੂਜੇ ਦੇ ਤੋਹਮਤਾਂ ਲਾਉਂਦੇ ਹੋ, ਚਿੱਕੜ ਸੁੱਟਦੇ ਹੋ ਤੇ ਧੱਕੇ ਨਾਲ ਆਉਂਦੇ ਵੀ ਆਓ।
ਜੀ ਚਿੱਕੜ ਸੁੱਟਣਾ,
ਸੰਗਤਾਂ ਦੇ ਮੇਲੇ ਕਈ ਵਾਰੀ ਗੁਰੂ ਘਰ ਜਿਹੜੇ ਨੇ ਉਹ ਖਾਲੀ ਹੁੰਦੇ ਨੇ ਤੇ ਮੇਲਿਆਂ ਵਿੱਚ ਤੁਹਾਡੇ ਪੰਡਾਲਾਂ ਵਿੱਚ ਸੰਗਤ ਬੈਠੀ ਹੁੰਦੀ ਹੈ।
ਬਿਲਕੁਲ
ਤੇ ਉਹ ਗੱਲ ਤੇ ਉਹਨਾਂ ਬੜੀ ਕਿਰਪਾ ਕੀਤੀ ਮਹਾਰਾਜ ਨੇ ਕਿ ਉਹਨਾਂ ਨੇ ਘੱਟ ਕਰਤਾ, ਬੰਦ ਕਰਤਾ ਤਕਰੀਬਨ ਮੇਰੇ ਖਿਆਲ ਅੱਜ ਕੱਲ੍ਹ ਉਹ ਚੀਜ਼ਾਂ ਤੁਹਾਨੂੰ ਘੱਟ ਮਿਲਣ ਨੂੰ ਮਿਲਦੀਆਂ ਕਿ ਮੇਲੇ ਵੀ ਆਪਾਂ ਜਿਹੜੇ ਨੇ ਵੱਖ-ਵੱਖ ਤਰ੍ਹਾਂ ਪਕਿਆਨ ਦੀ ਕੋਈ ਜ਼ਰੂਰਤ ਨਹੀਂ। ਸਾਨੂੰ ਸ਼ਬਦ ਦਾ ਜਾਂ ਸ਼ਬਦ ਦੀ ਭੁੱਖ ਹੈ ਨਾ ਜਿਹੜੀ ਸ਼ਬਦ ਦੀ, ਉਹ ਸਮਝਣ ਦੀ ਜ਼ਰੂਰਤ ਹੈ। ਗੁਰੂ ਮਹਾਰਾਜ ਕਹਿੰਦੇ ਕੀ ਨੇ? ਹੁਣ ਸਾਡੇ ਗੁਰਦੁਆਰਾ ਸਾਹਿਬ ਵੀ ਮੈਂ ਦੇਖਦਾ ਕਿ ਜਿੱਦਣ ਬਾਹਰ ਪੰਡਾਲ ਲੱਗੇ ਹੁੰਦੇ ਲੱਗੇ ਹੁੰਦੇ ਨੇ ਟੈਂਟ, ਸਾਰੀ ਸੰਗਤ ਬਾਹਰ, ਹਾਲ ਅੰਦਰ ਖਾਲੀ। ਪ੍ਰਚਾਰਕਾਂ ਤੇ ਇਹਨਾਂ ਨਾਲ ਪੈਸਾ ਲਾਉਂਦੇ ਆ ਜਿਨ੍ਹਾਂ ਨੇ ਤੁਹਾਨੂੰ ਗੁਰੂ ਦੀ ਗੱਲ ਦੱਸਣੀ, ਜਿਨ੍ਹਾਂ ਨੇ ਤੁਹਾਨੂੰ ਗੁਰੂ ਦੇ ਲੜ ਲਾਉਣਾ, ਇੰਨੀ ਉਹਨਾਂ ਦੀ ਪ੍ਰੈਕਟਿਸ ਹੈ, ਇੰਨਾ ਉਹਨਾਂ ਦੀ ਤਿਆਰੀ ਕੀਤੀ ਹੁੰਦੀ ਹੈ, ਉਹ ਸੁਣਨ ਵਾਲੇ ਖਾਲੀ ਜਿਹਾ ਹਾਲ ਪਿਆ ਹੁੰਦਾ। ਤਾਂ ਆਪਾਂ ਨੂੰ ਇਸ ਗੱਲ ਤੇ ਬਹੁਤ ਜ਼ਰੂਰੀ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਲੋੜਵੰਦ ਦੇ ਹਿਸਾਬ ਨਾਲ ਲੋੜ ਪੂਰੀ ਕੀਤੀ ਜਾਏ, ਭੁੱਖੇ ਨੂੰ ਖਾਣਾ ਦਿੱਤਾ ਜਾਏ, ਮੈਡੀਸਨ ਦੀ ਜ਼ਰੂਰਤ ਹੈ ਮੈਡੀਸਨ ਦਿੱਤੀ ਜਾਏ, ਜਿਸ ਬੱਚੇ ਨੂੰ ਪੜ੍ਹਾਈ ਵਾਸਤੇ ਕੋਈ ਚੰਗਾ ਪੜ੍ਹਨ ਵਾਲਾ ਉਹਦੀ ਮਦਦ ਕੀਤੀ ਜਾਏ, ਪਿੰਡਾਂ ਦੇ ਵਿੱਚ ਆਪਣੇ ਸਕੂਲਾਂ ਦਾ ਸੁਧਾਰ ਕੀਤਾ ਜਾਏ, ਜਾਂ ਥੋੜ੍ਹੀ ਬਹੁਤੀ ਮੈਡੀਸਨ ਦੀ ਕਿਸੇ ਜ਼ਰੂਰਤ ਹੈ ਜਾਂ ਹੋਰ ਜੋ ਮੁੱਢਲੀਆਂ ਲੋੜਾਂ ਨੇ ਉਹਦੇ ਵਿੱਚ ਤੁਹਾਡੇ ਇਲਾਕੇ ਦਾ ਤੇ ਜਾਂ ਤੁਹਾਡੇ ਪਿੰਡ ਦਾ ਕੋਈ ਬੰਦਾ ਲੋੜਵੰਦ ਨਹੀਂ ਰਹਿਣਾ ਚਾਹੀਦਾ ਕਿ ਇੱਥੇ ਆਪਾਂ ਬਹੁਤ ਵੱਡੀ ਗਿਣਤੀ 'ਚ ਆ ਗਏ ਹਾਂ ਤੇ ਇੱਥੇ ਪੈਸੇ ਦੀ ਵੀ ਕੋਈ ਕਮੀ ਨਹੀਂ।
ਬਿਲਕੁਲ। ਜਿੰਨੇ ਆਪਣੇ ਵਿਦੇਸ਼ਾਂ ਦੇ ਵਿੱਚ ਇਸ ਵੇਲੇ ਗੁਰੂ ਘਰ ਨੇ, ਜੇ ਤੁਹਾਡੇ ਆਪਾਂ ਦੱਸੇ ਹੋਏ ਰਾਹ ਤੇ ਜਾਂ ਜਿਹੜੀ ਸੋਚ ਆ ਉੱਤੇ ਚੱਲਣਾ ਸ਼ੁਰੂ ਕਰੀਏ ਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ ਆਪਾਂ ਸਾਰੇ ਉਸ ਰਸਤੇ ਤੇ ਤੁਰ ਪਈਏ ਤੇ ਜਿੰਨਾ ਸਰਕਾਰ ਪੰਜਾਬ ਦੇ ਉੱਤੇ ਜਿਹੜੇ ਗਰੀਬਾਂ ਦੇ ਉੱਤੇ ਬਜਟ ਖਰਚਦੀ ਹੈ ਉਹ ਤੋਂ ਵੱਧ ਤੇ ਬਜਟ ਅਸੀਂ ਇੱਥੋਂ ਪੈਦਾ ਕਰਕੇ ਦੇ ਸਕਦੇ ਹਾਂ? ਅਤੇ ਉੱਥੇ ਜਿਹੜੇ ਆਪਣੇ ਭਾਈਚਾਰੇ ਦੇ ਲੋਕ ਜਿਹੜੇ ਇਹ ਕਹਿੰਦੇ ਨੇ ਕਿ ਮੈਂ ਪਿੱਛੇ ਜਿਹੇ ਵੇਖਿਆ ਸੀ, ਅੱਜ ਤੋਂ ਤਕਰੀਬਨ ਦਸ ਕੁ ਸਾਲ ਪੁਰਾਣੀ ਖਬਰ ਹੈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਜਿਹੜੇ ਨੇ ਉਹ ਪੁਤਲੀ ਘਰ ਏਰੀਆ ਦੀ ਉਹ ਖਬਰ ਸੀ ਕਿ ਉਹਨਾਂ ਨੇ ਆਪਣੇ ਸ਼੍ਰੀ ਸਾਹਿਬ ਜਿਹੜੇ ਉਤਾਰ ਕੇ ਕਿੱਲੀਆਂ ਨਾਲ ਟੰਗ ਦਿੱਤੇ ਸਨ ਤੇ ਉਹ ਕ੍ਰਿਸਚਨ ਨੂੰ ਜਿਹੜਾ ਉਹਨਾਂ ਨੇ ਕ੍ਰਿਸਚੀਅਨਿਟੀ ਨੂੰ ਅਪਣਾ ਲਿਆ ਸੀ ਉਸ ਵੇਲੇ, ਉਦੋਂ ਬੜੀ ਹੋ ਹੱਲਾ ਹੋਇਆ ਸੀ ਕਿ ਇਹ ਕਿਸ ਤਰ੍ਹਾਂ। ਤੇ ਉਹ ਜਦੋਂ ਉਹਨਾਂ ਨੇ ਵੀ ਇਹ ਗੱਲ ਕੀਤੀ ਸੀ ਕਿ ਜਦੋਂ ਸਾਨੂੰ ਆਪਣੀ ਕੌਮ ਦੇ ਲੋਕੀ ਪੁੱਛਣਾ ਭੁੱਲ ਗਏ ਹੋਣ ਤਾਂ ਫਿਰ ਤੇ ਜਿਹੜੇ ਦੂਜੇ ਆ ਕੇ ਕਹਿੰਦੇ ਨੇ ਕਿ ਤੁਹਾਡੇ ਬੱਚਿਆਂ ਨੂੰ ਵੀ ਅਸੀਂ ਪੜ੍ਹਾਵਾਂਗੇ, ਤੁਹਾਨੂੰ ਖਾਣ ਪੀਣ ਨੂੰ ਦੇਵਾਂਗੇ, ਤੁਹਾਡਾ ਮਾਣ ਵੀ ਕਰਾਂਗੇ, ਤੁਹਾਨੂੰ ਨਾਲ ਵੀ ਬਿਠਾਵਾਂਗੇ, ਤਾਂ ਫਿਰ ਜੇ ਉਸ ਤਰੀਕੇ ਦੀ ਸੋਚ ਨੂੰ ਆਪਾਂ ਠੱਲ ਪਾ ਸਕਦੇ ਹਾਂ। ਅਤੇ ਤੁਹਾਨੂੰ ਕੀ ਲੱਗਦਾ ਇਹਦੇ ਉੱਤੇ?
ਦੇਖੋ, ਇਹ ਗੱਲ ਆਪਾਂ ਪਹਿਲਾਂ ਕਰਤੀ ਕਿ ਛੋਟੀ ਛੋਟੀਆਂ ਲੋੜਾਂ ਕਰਕੇ ਲੋਕ ਧਰਮ ਪਰਿਵਰਤਨ ਕਰ ਰਹੇ ਨੇ, ਤੇ ਜੋ ਸ਼ੈਤਾਨ ਬਿਰਤੀ ਦੇ ਲੋਕ ਨੇ ਉਹਨਾਂ ਦੀਆਂ ਨਜਾਇਜ਼ ਉਹਨਾਂ ਦਾ ਨਜਾਇਜ਼ ਫਾਇਦਾ ਉਠਾ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਾ ਰਹੇ ਨੇ।
ਜੀ ਜੀ
ਸਾਡੀ ਜੋ ਸਿੱਖ ਕੌਮ ਦੀ ਮੇਨ ਸੰਸਥਾ ਐਸ ਜੀ ਪੀ ਸੀ ਜਾਂ ਸਾਡੇ ਹੋਰ ਜਿਹੜੀਆਂ ਸੰਸਥਾ ਸਿੱਖੀ ਦੇ ਵਿੱਚ ਲੀਡ ਕਰਦੀਆਂ ਨੇ, ਉਹਨਾਂ ਨੇ ਕਿਤੇ ਨਾ ਕਿਤੇ ਆਪਣਾ ਫਰਜ਼ ਜੋ ਸੀ ਉਹ ਪੂਰਾ ਨਹੀਂ ਕੀਤਾ।
ਜੀ
ਉਹਨਾਂ ਦੇ EMPLOYEE ਜਿਹੜੇ ਹਨ, EMPLOYEE ਵੀ ਧਾਰਮਿਕ EMPLOYEE ਉਹਨਾਂ ਦੇ, ਮੈਂ ਜਾਣਦਾ ਕਿ ਜਿਸ ਤਰ੍ਹਾਂ ਕਿ ਸਰਕਾਰੀ ਨੌਕਰ ਹੁੰਦੇ ਨਾ ਸਰਕਾਰ ਦੇ ਅਫਸਰਾਂ ਦੇ, ਉਸ ਹਿਸਾਬ ਨਾਲ ਉਹਨਾਂ ਬਿਹੇਵ ਕੀਤਾ ਜਾਂਦਾ।
ਮੈਨੂੰ ਸੋਚ ਉਹੀ ਹੈ, ਨੌਕਰੀ ਕਰ। ਜੀ
ਉਹਨਾਂ ਦੀ ਤਨਖਾਹ ਬਹੁਤ ਘੱਟ ਹੈ। ਜਿਨ੍ਹਾਂ ਦੇ ਕੋਈ ਚੰਗੇ ਅਹੁਦੇ ਲੱਗੇ ਨੇ ਉਹਨਾਂ ਦੀ ਹੈ ਥੋੜੀ ਬਹੁਤੀ, ਪਰ ਉਹ ਆਪਣਾ ਇਸ ਤਰ੍ਹਾਂ ਸਰਵਿਸ ਕਰ ਰਹੇ ਜਿੱਦਾਂ ਕੋਈ ਗਜ਼ਟਿਡ ਅਫਸਰ ਸਰਵਿਸ ਕਰਦਾ ਹੁੰਦਾ, ਠੀਕ ਨਾ।
ਬਿਲਕੁਲ।
ਆਪਣੇ ਗੁਰਦੁਆਰਾ ਸਾਹਿਬਾਂ ਵਿੱਚ ਵੀ ਸਾਰਿਆਂ ਦੇ ਅਕਾਲ ਤਖਤ ਵੱਲੋਂ ਸਾਹਿਬ ਵੱਲੋਂ ਕੋਈ ਹੁਕਮ ਜਾਰੀ ਹੋਣਾ ਚਾਹੀਦਾ ਕਿ ਜੋ ਸਿੱਖੀ ਸਿਧਾਂਤ ਹਨ ਉਹਦੇ ਹਿਸਾਬ ਨਾਲ ਚੱਲਿਆ ਜਾਏ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਦਾ, ਮੈਂ ਕਵਿਤਾ ਵੀ ਲਿਖੀ ਆ ਤੇ, ਕਿ ਕਿਸੇ ਵੀ ਸਿੱਖ ਦੇ ਨਾਮ ਦੇ ਨਾਲ ਉਹਦੀ ਗੋਤ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਸਿੰਘ ਪਿੰਡ ਹੋ ਜੇ, ਕੋਈ ਹੋਰ ਰੱਖ ਲਓ। ਜਦੋਂ ਤੁਸੀਂ ਗੋਤ ਲਾ ਦਿੰਦੇ ਹੋ ਨਾ, ਤੇ ਸਾਡੇ ਧਰਮ ਦੇ ਵਿੱਚ ਉਸੇ ਵੇਲੇ ਵੰਡੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਜੋ ਕਿ ਸਾਡੇ ਆਪਸੀ ਈਰਖਾ ਦਾ, ਊਚ ਨੀਚ ਦਾ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤਾ ਸੀ। ਨਿਮਾਣਿਆਂ ਨੂੰ ਮਾਣ ਦਵਾਇਆ ਉਹਨਾਂ ਗੁਰੂ ਗੋਬਿੰਦ ਸਿੰਘ ਦੇ ਲੜਾਈਆਂ ਜਦੋਂ ਖਾਲਸਾ ਪੰਥ ਸਾਜਿਆ ਤੇ ਉਹ ਨਿਤਾਣੇ ਲੋਕ ਜਿਨ੍ਹਾਂ ਨੂੰ ਕਿਤੇ ਸਤਿਕਾਰ ਨਹੀਂ ਮਿਲਦਾ ਸੀ, ਉਹ ਖਾਲਸਾ ਅੰਮ੍ਰਿਤ ਛਕ ਕੇ ਖਾਲਸਾ ਤਿਆਰ ਹੋਏ ਪੂਰੇ, ਤੇ ਉਹਨਾਂ ਨੇ ਫਿਰ ਜੰਗਾਂ ਲੜੀਆਂ।
ਜੀ।
ਇਹ ਜੋ ਗਰੀਬ ਲੋਕ ਨੇ ਨਾ, ਜਿਹੜੇ ਅਮੀਰ ਲੋਕ ਨੇ ਉਹਨਾਂ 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 ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਆਪਣੀ ਰੋਟੀ ਵਧੀਆ ਖਾਂਦੇ ਨੇ, ਉਹਨਾਂ ਦੀ ਸਰਕਾਰੀ ਬਾਰੇ ਸਤਿ ਸ੍ਰੀ ਅਕਾਲ ਹੈਗੀ, ਉਹ ਇਹ ਚਾਹੁੰਦੇ ਨੇ।
ਜੀ ਜੀ
ਜੋ ਗਰੀਬ ਲੋਕ ਨੇ ਨਾ, ਉਹ ਵੀ ਆਪਣਾ ਮਾਣ ਚਾਹੁੰਦੇ ਤੁਹਾਡੇ ਬਰਾਬਰ। ਰੋਟੀ ਜਿਹੜੀ ਖਾਣੀ, ਰੋਟੀ ਹਰ ਇਨਸਾਨ ਦੀ ਜ਼ਰੂਰਤ ਹੈ ਜਿੰਦੇ ਰਹਿਣ ਲਈ, ਮੈਡੀਸਨ, ਐਜੂਕੇਸ਼ਨ ਵੀ ਜ਼ਰੂਰਤ ਹੈ। ਤੇ ਸਾਡੇ ਸਰਪਲਸ ਪੈਸਾ ਸਾਡੇ ਕੋਲ, ਸਾਡੀਆਂ ਸੰਸਥਾ ਕੋਲ, ਸਾਡੇ ਵਿਦੇਸ਼ਾਂ 'ਚ ਆਪਾਂ ਬੈਠੇ ਹਾਂ, ਵਾਧੂ ਪੈਸਾ। ਜੇ ਆਪਾਂ ਥੋੜ੍ਹਾ ਥੋੜ੍ਹਾ ਵੀ ਕਰੀਏ ਨਾ, ਤੇ ਅਸੀਂ ਬਹੁਤ ਵੱਡੇ ਤੌਰ ਤੇ ਇਹ ਲਹਿਰ ਜੋ ਚੇਂਜ ਕਰ ਸਕਦੇ ਹਾਂ ਵਾਪਸ। ਇੱਕ ਗੱਲ ਮੈਂ ਕੰਟੀਨਿਊ ਤੇ ਐਡ ਕਰਨਾ ਚਾਹੁੰਦਾ।
ਜੀ।
ਮੈਂ ਕਈ ਵਾਰੀ ਦੇਖਦਾ ਕਿ ਆਪਾਂ ਕਬੱਡੀ ਜਿਹੜੀ ਹੈਗੀ ਸਾਡੀ ਮਾਂ ਖੇਡ ਹੈ, ਵੀ ਲਾਵੇ, ਪਰ ਨਜਾਇਜ਼ ਖਰਚਾ ਜੋ ਹੈ ਉੱਤੇ ਹੋ ਰਿਹਾ, ਉਹਦੇ ਨਾਲ ਮੈਂ ਐਗਰੀ ਨਹੀਂ।
ਬਿਲਕੁਲ,
ਢਾਈ ਢਾਈ ਤਿੰਨ ਤਿੰਨ ਲੱਖ ਡਾਲਰ ਯੂ ਐਸ ਏ ਇੱਕ ਇੱਕ ਦਿਨ ਦੇ ਮੈਚ ਤੇ ਲਾਇਆ ਜਾਂਦਾ, ਫਿਰ ਰੱਜ ਕੇ ਸ਼ਰਾਬ ਪੀਤੀ ਜਾਂਦੀ ਉੱਥੇ, ਰੱਜ ਕੇ ਸ਼ਰਾਬ ਪੀਤੀ ਜਾਂਦੀ ਹੈ।
ਢਾਈ ਢਾਈ ਕਰੋੜ।
ਮੈਸੇਜ ਇਹੀ ਦਿੰਦੇ ਆ ਕਿ ਇਹ ਸਾਡੀ ਖੇਡ ਹੈ, ਖੇਡਾਂ ਦੇ ਨਾਲ ਸਾਡੀ ਸਿਹਤ ਚੰਗੀ ਰਹਿੰਦੀ ਹੈ, ਖੇਡਾਂ ਦੇ ਨਾਲ ਸਾਡੀ ਆਪਸੀ ਜੋ ਮਤਭੇਦ ਊਚ ਨੀਚ ਬਰਾਬਰ ਹੁੰਦੀ ਹੈ, ਤੇ ਪੈਸੇ ਦਾ ਨਜਾਇਜ਼ ਜੋ ਨਜਾਇਜ਼ ਵਰਤੋਂ ਕੀਤੀ ਜਾਂਦੀ ਹੈ। ਜਿੰਨੀ ਕੁ ਜ਼ਰੂਰਤ ਹੈ ਖੇਡਾਂ ਕਰਾਓ, ਸਿੰਪਲ, ਠੀਕ ਹੈ। ਹਾਂ, ਜਿਹੜੇ ਚੰਗੇ ਪਲੇਅਰ ਨੇ ਦੇ ਦਿਓ ਉਹਨਾਂ ਨੂੰ ਜਿੰਨਾ ਕੁ ਚਾਹੀਦਾ, ਪਰ ਨਸ਼ਾ ਜੋ ਹੈ ਉੱਥੇ ਬਿਲਕੁਲ ਨਹੀਂ ਕਿਸੇ ਨੂੰ ਅਲਾਉ ਕਰਨਾ ਚਾਹੀਦਾ ਕਿ ਕੋਈ ਡਰਿੰਕ ਕਰੇ ਜਾਂ ਕੋਈ ਹੋਰ ਹੋਵੇ। ਇਹ ਗੱਲਾਂ ਸਾਡੇ ਸਿੱਖਾਂ ਦੀ ਬਹੁਤ ਜ਼ਰੂਰੀ ਨੇ, ਜੋ ਸਾਡਾ ਪ੍ਰਭਾਵ ਖਤਮ ਕਰਦੀਆਂ ਨੇ।
ਬਿਲਕੁਲ।
ਠੀਕ ਹੈ, ਪੰਜ ਸੱਤ ਬੰਦਿਆਂ ਦੀ ਬੱਲੇ ਬੱਲੇ ਹੋ ਜਾਂਦੀ ਹੈ, ਉਹ ਝੂਠੀ ਬੱਲੇ ਬੱਲੇ, ਉਹ ਬੱਲੇ ਬੱਲੇ ਜਿਹੜੀ ਸਦਾ ਵਾਸਤੇ ਨਹੀਂ, ਗੁਰੂ ਉਹਨੂੰ ਬੱਲੇ ਬੱਲੇ ਪ੍ਰਵਾਹ ਨਹੀਂ ਕਰਦਾ। ਤੁਹਾਡੀ ਸਮਾਜ ਵਿੱਚ ਵੀ ਬੜੇ ਪੈਸੇ ਵਾਲਾ ਵੇਲਾਂ ਕਰਾਈ ਜਾਂਦਾ, ਟੂਰਨਾਮੈਂਟ ਕਰਾਤਾ, ਹੋਮੇ ਤੁਹਾਡੀ ਉਹਨੂੰ ਪੱਠੇ ਪੈ ਰਹੇ ਨੇ, ਪਰ ਅਦਰਵਾਈਜ਼ ਇਹਦਾ ਬੈਨੀਫਿਟ ਕੋਈ ਨਹੀਂ।
ਬਿਲਕੁਲ।
ਤੇ ਇਹ ਤੇ ਵੀ ਆਪਾਂ ਨੂੰ ਬਹੁਤ ਜ਼ਰੂਰਤ ਹੈ, ਜਿਹੜੇ ਵੀ ਆਪਾਂ ਇੱਥੇ ਕੰਮ ਕਰਦੇ ਆ ਉਹਦੇ ਤੇ ਸਾਨੂੰ ਬਹੁਤ ਸੋਚਣ ਦੀ ਜ਼ਰੂਰਤ ਹੈ। ਸਾਡਾ ਜੋ ਕਲਚਰ ਹੈ ਉਹਦੇ ਤੇ ਸਾਨੂੰ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ। ਜਿਹੜਾ ਕਲਚਰ ਸਾਡੇ ਸਮਾਜ ਨੂੰ ਗਲਤ ਪਾਸੇ ਲਿਜਾ ਰਿਹਾ, ਸਾਡੇ ਬੱਚਿਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਗਲਤ ਪਾਸੇ ਤੋਰ ਰਿਹਾ, ਉਸ ਕਲਚਰ ਦਾ, ਉਹਨਾਂ ਗੀਤਾਂ ਦਾ, ਉਸ ਮਿਊਜ਼ਿਕ ਦਾ ਬਾਈਕਾਟ ਕਰਨਾ ਚਾਹੀਦਾ। ਆਪਾਂ ਨੂੰ ਉਹ ਗੀਤ ਸੁਣਨੇ ਚਾਹੀਦੇ ਨੇ ਜਿਹੜੇ ਆਪਾਂ ਪਰਿਵਾਰ ਦੇ ਵਿੱਚ ਬਹਿ ਕੇ ਰਿਸਪੈਕਟ ਨਾਲ ਸੁਣ ਸਕੀਏ।
ਬਿਲਕੁਲ।
ਤੇ ਜਿਹੜੇ ਲਿਖਦੇ ਨੇ ਅਤੇ ਜਾਂ ਗਾਉਂਦੇ ਨੇ, ਉਹਨਾਂ ਦਾ ਵੀ ਆਪਾਂ ਨੂੰ ਮੇਰੇ ਹਿਸਾਬ ਨਾਲ ਤਾਂ ਬਾਈਕਾਟ ਹੀ ਕਰ ਦੇਣਾ ਚਾਹੀਦਾ, ਪਰ ਉਹਨਾਂ ਨੂੰ ਘੱਟੋ ਘੱਟ ਬੇਨਤੀ ਲਿਖਣ ਵਾਲਿਆਂ ਨੂੰ ਤੇ ਗਾਉਣ ਵਾਲਿਆਂ ਨੂੰ, ਤੁਸੀਂ ਉਹ ਗਾਓ ਜਿੱਥੇ ਸਾਡਾ ਸਮਾਜ ਹੈਲਥੀ ਹੋਵੇ।
ਬਿਲਕੁਲ। ਜਿਹੜੀ ਆਪਾਂ ਵਿਚਾਰ ਚਰਚਾ ਦਾ ਪਹਿਲਾ ਜਿਹੜਾ ਆਪਾਂ ਅੰਗ ਫੜਿਆ ਸੀ, ਖਾਸ ਤੌਰ ਤੇ ਜਿਸ ਤਰ੍ਹਾਂ ਹੁਣ ਸਾਨੂੰ ਇਹ ਚਿੰਤਾ ਹੈਗੀ ਕਿ ਸਾਡੀ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਜਿਹੜੀ ਆ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਜੋ ਸਾਡਾ ਕਲਚਰ ਬਣ ਚੁੱਕਾ ਹੋਇਆ, ਗੁਰੂ ਘਰ ਦੇ ਬਾਹਰ ਚਾਰ ਦੀਵਾਰੀ ਤੋਂ ਹੀ ਆਉਂਦੀ ਹੈ, ਉੱਥੋਂ ਹੀ ਮੁੜ ਕੇ ਵਾਪਸ ਚਲੀ ਜਾਂਦੀ ਹੈ, ਤੇ ਤੁਹਾਨੂੰ ਉਸ ਚੀਜ਼ ਨੂੰ ਲੈ ਕੇ ਚਿੰਤਤ ਹੁੰਦੇ ਹੋ ਤੁਸੀਂ ਕਦੀ ਕਿ ਕੱਲ੍ਹ ਨੂੰ ਉਹ ਜੇ ਇਸੇ ਤਰੀਕੇ ਨਾਲ ਚੱਲਦਾ ਰਿਹਾ ਤੇ ਕੱਲ੍ਹ ਨੂੰ ਜਿਹੜੀ ਸਟੇਜ ਹੈ, ਜਿਹੜੀ ਮੰਚ ਸੰਭਾਲਣੀ ਹੈ, ਭਾਵੇਂ ਉਹ ਕਮੇਟੀ ਦੇ ਤੌਰ ਤੇ ਹੋਵੇ, ਪ੍ਰਧਾਨਗੀ ਦੇ ਤੌਰ ਤੇ ਹੋਵੇ, ਸੈਕਟਰੀ ਦੇ ਤੌਰ ਤੇ ਹੋਵੇ, ਜਾਂ ਆਪਣੇ ਕਥਾਵਾਚਕ ਹੋਣ ਜਾਂ ਆਪਣੇ ਬੱਚੇ ਕੀਰਤਨੀਏ ਹੋਣ, ਉਹਨਾਂ ਦਾ ਵੀ ਇੱਕ ਵੱਡਾ ਘਾਟ ਪੈ ਜਾਏਗੀ, ਵੱਡੀ ਖਾਈ ਹੋ ਜਾਏਗੀ। ਤੇ ਸਾਰੀਆਂ ਕਮੇਟੀਆਂ ਨੂੰ ਇਹਦੇ ਬਾਰੇ ਸੋਚਣ ਦੀ ਲੋੜ ਹੈ ਕਿ ਆਪਣੇ ਬੱਚੇ ਵੀ ਹੋਣ। ਜਥਿਆਂ ਨੂੰ ਅਸੀਂ ਬਹੁਤ ਸਨਮਾਨ ਦਿੰਦੇ ਹਾਂ, ਮਾਣ ਦਿੰਦੇ ਹਾਂ, ਲੇਕਿਨ ਆਪਣੇ ਬੱਚੇ ਵੀ ਜੇ ਉੱਥੇ ਬੈਠ ਕੇ ਦਸ ਪੰਦਰਾਂ ਮਿੰਟ ਲਾਉਣਗੇ ਤਾਂ ਉਹ ਜ਼ਿਆਦਾ ਵਧੀਆ ਹੋਏਗਾ।
ਮੇਰੇ ਹਿਸਾਬ ਨਾਲ ਤੇ ਮਨੀਸ਼ ਜੀ, ਇਹ ਜੋ ਕੁਐਸਚਨ ਕੀਤਾ ਬਹੁਤ ਜ਼ਰੂਰੀ ਹੈ, ਦੀ ਜ਼ਰੂਰਤ ਹੈ, ਤਾਂ ਇਹ ਸਾਨੂੰ ਬਹੁਤ ਪਹਿਲਾਂ ਕਰ ਲੈਣਾ ਚਾਹੀਦਾ ਸੀ।
ਜੀ।
ਅੱਜ ਸਾਡੇ ਬੱਚੇ ਗੁਰੂ ਘਰਾਂ ਵਿੱਚ ਆ ਕੇ ਖੁਸ਼ ਨਹੀਂ। ਉਹ ਕਿਉਂ ਨਹੀਂ ਖੁਸ਼? ਕਿ ਉਹਨਾਂ ਵਾਸਤੇ ਕੁਝ ਹੈ ਨਹੀਂ। ਜੇ ਆਪਾਂ ਐਤਵਾਰ ਜ਼ਿਆਦਾ ਨਹੀਂ, ਚਾਲੀ ਪੰਤਾਲੀ ਮਿੰਟ ਜਾਂ ਅੱਧਾ ਘੰਟਾ, ਜੇ ਹੋ ਸਕੇ ਇੱਕ ਘੰਟਾ ਹਰ ਸੰਡੇ ਬੱਚਿਆਂ ਨੂੰ ਟਾਈਮ ਦਿੱਤਾ ਜਾਏ, ਬੱਚੇ ਆਪਣੀ ਗੱਲ ਸਟੇਜ ਤੋਂ ਕਰਨ, ਕੋਈ ਚੰਗਾ ਸਪੀਕਰ ਹੈ ਗੁਰੂ ਦੀ ਗੱਲ ਕਰ ਸਕਦਾ, ਉਹਨੂੰ ਟਾਈਮ ਦਿੱਤਾ ਜਾਏ, ਕੋਈ ਚੰਗਾ ਸ਼ਬਦ ਗੁਰੂ ਦਾ ਪੜ੍ਹਨਾ ਚਾਹੁੰਦਾ, ਕੋਈ ਗੁਰੂ ਦੀ ਵਿਆਖਿਆ ਕਰਨਾ ਚਾਹੁੰਦਾ, ਉਹਨਾਂ ਨੂੰ ਸਮਾਂ ਦਿੱਤਾ ਜਾਏ।
ਜੀ,
ਕਿ ਇਹ ਨਹੀਂ ਕਿ ਬੱਚੇ ਦੋ ਚਾਰ ਬੜੇ ਇੰਟੈਲੀਜੈਂਟ ਤੇ ਹਰ ਐਤਵਾਰ ਉਹਨਾਂ ਨੂੰ ਟਾਈਮ ਦਿੱਤਾ ਜਾਏ, ਬਦਲ ਬਦਲ ਕੇ ਰੋਟੇਸ਼ਨ ਦੇ ਵਿੱਚ, ਰੋਟੇਸ਼ਨ ਦੇ ਵਿੱਚ, ਤਾਂ ਜੋ ਨਵਾਂ ਬੱਚਾ ਵੀ ਕੋਈ ਆਏ, ਉਹ ਤੋਂ ਬੋਲਣਾ ਚਾਹੁੰਦਾ, ਬੇਸ਼ੱਕ ਪਰਫੈਕਟ ਨਹੀਂ, ਉਹ ਆਪਣਾ ਕੌਨਫੀਡੈਂਸ ਪੈਦਾ ਕਰੇ ਸਟੇਜ ਤੇ।
ਮਤਲਬ ਰੋਟੇਸ਼ਨ ਚਲੋ। ਓਕੇ,
ਜੇ ਆਪਾਂ ਟਾਈਮ ਦੇਣਾ ਸ਼ੁਰੂ ਕਰਦੇ ਸਾਰੇ ਗੁਰੂ ਘਰਾਂ 'ਚ ਉਹਨਾਂ ਨੂੰ, ਤੇ ਗੁਰਦੁਆਰਿਆਂ ਦੇ ਵਿੱਚ ਕੋਈ ਘਾਟ ਨਹੀਂ ਹੋਏਗੀ ਕਿ ਆਪਣੇ ਜੋ ਬੱਚੇ ਹਨ ਬੜੇ ਤਿਆਰੀ ਨਾਲ, ਸ਼ੌਂਕ ਨਾਲ ਕੁਝ ਬੋਲਣ ਲਈ ਜਾਂ ਸੁਣਨ ਲਈ ਆਉਣ।
ਬਿਲਕੁਲ।
ਤੇ ਉਹਦੇ ਵਿੱਚ ਇੱਕ ਗੱਲ ਹੋਰ ਵੀ ਹੈ, ਕੱਲੀ ਧਰਮ ਦੀ ਗੱਲ ਨਹੀਂ, ਜੋ ਸਾਡੀਆਂ ਮੁੱਢਲੀਆਂ ਜ਼ਰੂਰਤਾਂ ਨੇ ਇੱਥੇ, ਜੋ ਸਾਡੇ ਸੰਸਕਾਰ ਨੇ ਇੱਥੇ, ਜੋ ਸਾਡੀ ਸੋਸ਼ਲ ਐਜੂਕੇਸ਼ਨ ਦੀ ਸਾਨੂੰ ਜ਼ਰੂਰਤ ਹੈ, ਅਸੀਂ ਕਿਸ ਤਰ੍ਹਾਂ ਇੱਥੇ ਦੇ ਸਕੂਲਾਂ ਵਿੱਚ ਚੱਲਣਾ, ਇੱਥੇ ਦੇ ਕਾਲਜਾਂ ਵਿੱਚ ਕਿਸ ਤਰ੍ਹਾਂ ਚੱਲਣਾ, ਜਾਂ ਜੌਬਾਂ ਵਾਸਤੇ ਅਸੀਂ ਕਿਸ ਤਰ੍ਹਾਂ ਕੁਆਲੀਫਾਈ ਹੋਣਾ, ਸਾਡੇ ਬੱਚਿਆਂ ਦਾ ਆਪਸੀ ਮਿਲਵਰਤਨ ਦੇ ਨਾਲ ਇਹ ਵੀ ਸਾਨੂੰ ਬੜਾ ਵੱਡਾ ਹੁੰਗਾਰਾ ਮਿਲੇਗਾ ਕਿ ਅਸੀਂ ਬਾਅਦ ਚ ਤਿਆਰੀ ਕਰਕੇ ਪੋਲਿਟਿਕਸ ਵਿੱਚ ਕਿੱਦਾਂ ਜਾਣਾ।
ਬਿਲਕੁਲ।
ਤੇ ਬੱਚਿਆਂ ਨੂੰ ਇੱਕ ਇਕੱਠੇ ਕਰਨ ਦਾ ਗੁਰਦੁਆਰੇ ਜੋ ਹੈ ਨਾ, ਜਿੱਦਾਂ ਗੁਰਦੁਆਰੇ ਹੈ ਹੀ ਧਰਮਸ਼ਾਲਾ, ਇੱਕ ਸਕੂਲ ਨੇ ਐਕਚੁਅਲੀ ਤੇ ਗੁਰੂਆਂ ਨੇ ਗੁਰਦੁਆਰਾ ਸਾਹਿਬ ਪਾਠਸ਼ਾਲਾ ਹੀ ਬਣਾਈ ਸੀ।
ਸਕੂਲ ਨੇ, ਬਿਲਕੁਲ। ਜੀ।
ਤੇ ਜੇ ਆਪਾਂ ਨੂੰ ਸਮੇਂ ਦੀ ਲੋੜ ਦੇ ਨਾਲ ਪਾਠਸ਼ਾਲਾ ਵਿੱਚ, ਕਾਲਜਾਂ ਵਿੱਚ, ਸਕੂਲਾਂ ਵਿੱਚ ਉਹੀ ਪੜ੍ਹਾਇਆ ਜਾਂਦਾ, ਸਮੇਂ ਦੀ ਜ਼ਰੂਰਤ ਹੈ। ਤੇ ਜੇ ਸਮੇਂ ਦੀ ਰਗ ਨੂੰ ਪਛਾਣਦੇ ਹੋਏ ਜੋ ਐਸੇ ਲੋੜ ਤੇ ਜ਼ਰੂਰਤ ਹੈ ਸਾਨੂੰ, ਉਹ ਬੱਚਿਆਂ ਨੂੰ ਅਸੀਂ ਦੇਣਾ ਸ਼ੁਰੂ ਕਰ ਦਿੱਤਾ, ਤੇ ਗੁਰੂ ਘਰਾਂ ਦੇ ਵਿੱਚ ਨੌਜਵਾਨ ਬੱਚਿਆਂ ਦੀ, ਛੋਟੇ ਬੱਚਿਆਂ ਦਾ ਰਸ਼ ਸਾਡੇ ਨਾਲੋਂ ਵੀ ਜ਼ਿਆਦਾ ਹੋਏਗਾ, ਜੋ ਬਹੁਤ ਜ਼ਰੂਰਤ ਹੈ ਸਾਨੂੰ ਕਰਨ ਦੀ।
ਬਿਲਕੁਲ। ਸਮੇਂ ਦੀ ਲੋੜ ਇਹ ਹੈਗੀ ਕਿ ਅਸੀਂ ਜਿਸ ਤਰ੍ਹਾਂ ਕਹਿੰਦੇ ਕਿ ਸਿਰਫ ਸਕੂਲ, ਜਿਸ ਤਰ੍ਹਾਂ ਪਾਠਸ਼ਾਲਾ ਜਿਹੜੀ ਹੈ ਗੁਰੂ ਸਾਹਿਬਾਨ ਨੇ ਬਣਾਈ ਸੀ ਕਿ ਕਿਉਂਕਿ ਆਓ ਇੱਥੇ ਵਿਚਾਰਾਂ ਦੀ ਸਾਂਝ ਕਰੀਏ, ਕੁਝ ਸਿੱਖੀਏ, ਕੁਝ ਸਿਖਾਈਏ, ਤੇ ਉਹਦੇ ਵਾਸਤੇ ਜ਼ਰੂਰੀ ਅੱਜ ਇਹ ਹੋ ਜਾਂਦਾ ਕਿ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਆਪਾਂ ਉਸ ਤਰੀਕੇ ਨਾਲ ਆਪਣੇ ਆਪ ਨੂੰ ਤਿਆਰ ਕਰੀਏ ਕਿ ਅਸੀਂ ਗੁਰਬਾਣੀ ਦਾ ਅਤੇ ਆਪਣੇ ਕਹਿ ਸਕਦੇ ਵਿਚਾਰਾਂ ਦਾ ਜਿਹੜਾ ਲੰਗਰ ਇੱਕ ਦੂਜੇ ਨਾਲ ਲਾਈਏ। ਇਹ ਨਾ ਹੋਵੇ ਕਿ ਸਿਰਫ ਆਪਾਂ ਜਿਹੜਾ ਬਾਹਰ ਦਾ ਦਿਖਾਵਾ ਹੈਗਾ, ਜਿਹੜੇ ਜੀਭ ਦਾ ਸਵਾਦ ਹੈ, ਉਹਦੇ ਉੱਤੇ ਗੱਲ ਕਰਕੇ ਅਸੀਂ ਜਿਹੜਾ ਉੱਥੋਂ ਫਰਾਰ ਹੋ ਜਾਈਏ। ਸੋ ਇਹ ਸਮੇਂ ਦੀ ਜ਼ਰੂਰਤ ਹੈ, ਅਸੀਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਤਦ ਹੀ ਇਹ ਸਮਾਂ ਆਏਗਾ, ਅੱਜ ਤੋਂ ਦਸ ਵੀਹ ਸਾਲ ਬਾਅਦ ਜਿਹੜੀ ਹੈ, ਕੱਲ੍ਹ ਨੂੰ ਨਹੀਂ ਤਾਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਣਗੇ ਕਿ ਸਾਨੂੰ ਜਿਹੜੀ ਹੈ ਪ੍ਰਧਾਨਗੀ ਵਾਸਤੇ, ਸੈਕਟਰੀ ਵਾਸਤੇ ਜਾਂ ਦੂਸਰੇ ਅਹੁਦਿਆਂ ਵਾਸਤੇ ਵੀ ਜਿਹੜੇ ਨੇ ਨੌਜਵਾਨਾਂ ਨੂੰ ਲੱਭਣਾ ਪਏਗਾ, ਤੇ ਨੌਜਵਾਨ ਕਹਿਣਗੇ ਕਿ ਨਹੀਂ, ਮੈਂ ਇਹ ਜ਼ਿੰਮੇਵਾਰੀ ਨਹੀਂ ਸੰਭਾਲਣੀ, ਕਿਉਂਕਿ ਅੱਜ ਜਿਹੜਾ ਅਸੀਂ ਉਹ ਲਗਾਤਾਰ ਜਿਹੜੀ ਖਾਈ ਹੈ ਉਸ ਨੂੰ ਵੱਡਾ ਕਰਦੇ ਜਾ ਰਹੇ ਹਾਂ, ਕਿਉਂਕਿ ਅਸੀਂ ਹੋਰ ਪਾਸੇ ਨੂੰ ਤੁਰ ਪਏ। ਗੁਰੂ ਸਾਹਿਬਾਨ ਨੇ ਸਾਨੂੰ ਕਿਸੇ ਹੋਰ ਪਾਸੇ ਤੋਰਿਆ ਸੀ। ਅੱਜ ਦੂਸਰੀ ਕਮਿਊਨਿਟੀ ਦੇ ਜਿਹੜੇ ਲੋਕ ਹੈਗੇ ਨੇ, ਉਹ ਸਾਡੇ ਕੋਲ ਸਮਝਣਾ ਚਾਹੁੰਦੇ ਨੇ, ਸਿੱਖਣਾ ਚਾਹੁੰਦੇ ਨੇ ਕਿ ਤੁਸੀਂ ਕੌਣ ਹੋ, ਤੇ ਸਾਡੇ ਚੋਂ ਦੱਸਣ ਵਾਲਾ ਵੀ ਉਹਨਾਂ ਨੂੰ ਬਾਹਰ ਕੋਈ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਕਹਿੰਦੇ ਕਿ ਆ ਜਾਓ, ਭਟੂਰੇ ਛੋਲੇ ਖਾ ਲਓ, ਇਹ ਮਿੱਠੇ ਜਿਹੜੇ ਨੇ ਇਹ ਸਵਾਦ ਕਰ ਲਓ, ਅਤੇ ਉਹ ਸਾਨੂੰ ਪੁੱਛਦੇ ਨੇ ਕਿ ਕੋਈ ਲਿਟਰੇਚਰ ਹੈਗਾ ਤੇ ਉਹ ਦੇ ਦਿਓ। ਅਸੀਂ ਕਹਿੰਦੇ ਲਿਟਰੇਚਰ ਤੇ ਅਸੀਂ ਛਪਾਇਆ ਨਹੀਂ। ਸੋ ਉਮੀਦ ਕਰਦੇ ਹਾਂ ਅਸੀਂ ਇਸ ਚੀਜ਼ ਨੂੰ ਜਿਹੜਾ ਸਮਝੀਏ ਅਤੇ ਇਹ ਜਿਹੜੀ ਵਿੱਚ ਗੈਪ ਹੈ ਇਸ ਨੂੰ ਘਟਾ ਕੇ ਜਿਹੜਾ ਅਸੀਂ ਸਹੀ ਜਿਹੜੀ ਸਾਨੂੰ ਸੋਚਣ ਦੀ ਲੋੜ ਹੈ ਜਾਂ ਜਿਹੜੀ ਦਿਸ਼ਾ ਨੂੰ ਜਾਣ ਦੀ ਲੋੜ ਹੈ, ਉਹਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰੀਏ। ਜੀ।
ਮੈਂ ਅਖੀਰ ਦੇ ਵਿੱਚ ਦੋ ਸ਼ਬਦ ਸਾਂਝੇ ਕਰਨੇ ਚਾਹੁੰਦਾ ਕਿ ਇਹ ਜੋ ਆਪਾਂ ਇੰਟਰਵਿਊ ਕੀਤੀ ਹੈ, ਇਹ ਸਮੇਂ ਦੀ ਜ਼ਰੂਰਤ ਹੈ ਤੇ ਸਾਨੂੰ ਗੁਰੂ ਘਰਾਂ ਵਿੱਚ ਜੋ ਬਾਹਰਲੇ ਲੋਕ ਨੇ ਸਾਡੇ ਕੋਲ ਆਉਂਦੇ, ਜਿਹਨੂੰ ਆਪਾਂ ਸਰੋਪਾ ਦੇ ਦਿੰਦੇ ਆ, ਉਹਨਾਂ ਨੂੰ ਉਹ ਲਿਜਾ ਕੇ ਉਹਦੀ ਰਿਸਪੈਕਟ ਨਹੀਂ ਕਰ ਸਕਦੇ ਜੋ ਅਸੀਂ ਕਰ ਸਕਦੇ ਹਾਂ। ਤੇ ਅਗਰ ਉਹਨਾਂ ਨੂੰ ਕੋਈ ਆਪਣੇ ਧਰਮ ਦੀ ਬੁੱਕ, ਲਿਟਰੇਚਰ ਦਿੱਤਾ ਜਾਏ ਤਾਂ ਉਹ ਬਹੁਤ ਚੰਗਾ ਹੋਏਗਾ। ਉਹ ਸਾਂਭ ਕੇ ਵੀ ਰੱਖਣਗੇ, ਪੜ੍ਹਨਗੇ ਤੇ ਪੜ੍ਹ ਕੇ ਆਪਣੇ ਧਰਮ ਦੀ ਗੱਲ ਦੂਸਰੇ ਨਾਲ ਵੀ ਕਰਨਗੇ, ਕਿਉਂਕਿ ਉਹਨਾਂ ਦਾ ਦਾਇਰਾ ਬਹੁਤ ਵੱਡਾ ਬਾਹਰਲੀ ਲੋਕਾਂ ਦੇ ਨਾਲ। ਸੋ ਇਹ ਜ਼ਰੂਰੀ, ਬਹੁਤ ਜ਼ਰੂਰੀ ਹੈ ਕਿ ਜਿੰਨੇ ਵੀ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਨੇ, ਉਹ ਸਰੋਪਾ ਬੰਦ ਕਰਕੇ ਉਹਨਾਂ ਨੂੰ ਜੋ ਵਧੀਆ ਲਿਟਰੇਚਰ ਹੈ ਉਹ ਦੇਣਾ ਸ਼ੁਰੂ ਕਰਨ ਬੁੱਕਾਂ ਦੇ ਬੁੱਕਾਂ ਦੇ ਰੂਪ ਵਿੱਚ, ਤਾਂ ਜੋ ਸਾਡੇ ਧਰਮ ਦੀ ਗੱਲ ਹੋਰ ਵੀ ਅੱਗੇ ਚੱਲ ਸਕੇ। ਦੁਬਾਰਾ ਫਿਰ ਤੁਹਾਡਾ ਸਾਰਿਆਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।